ਚੱਲ ਚੱਲ ਚੱਲ, ਸ਼ਾਬਾਸ਼। ਇੱਕ ਵਾਰੀ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਗੱਡੀ ਚੈੱਕ ਕਰਕੇ ਦੇਖ ਲਓ ਚਲਾ ਕੇ। ਤੇ ਸਲਾਹ ਅਸੀਂ ਹੁਣ ਇਹ ਕਰੀ ਆ ਭਾਈ ਕਿ ਮੈਂ ਗੱਗੂ ਨੂੰ ਮਹਾਇ ਕਰਦੇ ਆ, ਦੇਖਦੇ ਆ ਇੱਥੇ ਪੱਲੀ ਵਿਛਾ ਲਿਆ ਕਰਾਂਗੇ ਤੇ ਇੱਕ ਬੰਦਾ ਆਪਦੀ ਪੱਲੀ ਖਿੱਚ ਕੇ ਲੈ ਜਾ ਕਰੂ ਐ, ਜੇ ਕੰਮ ਲੋਟ ਆਇਆ ਤਾਂ।
ਇੱਧਰਲੇ ਕਮਰੇ 'ਚ ਕੁੱਟ ਕੇ ਨਹਾਉਣ ਵਾਲੇ 'ਚ ਕੁੱਟਾਂਗੇ।
ਮੰਮੀ ਦੇਖਿਓ,
ਉਹ ਜਿਹੜਾ ਉੱਥੇ ਕੰਧ ਕੋਲ ਲੱਗੇ ਪਏ ਆ ਸੂਰਬੀ ਹੋਣੀ ਦੀ, ਉਹ ਹੈਗੀ ਹੈ ਇੱਕ ਕਮਰੇ ਦੀ ਆ।
ਹਾਂ ਦੁੱਧ ਕਦੋਂ ਕੁ ਪਾਇਆ ਸੀ ਇਹਨੂੰ ਮੰਮੀ? ਹੈਂ, ਦੁੱਧ ਕਦੋਂ ਕੁ ਪਾਇਆ ਸੀ ਇਹਨੂੰ?
ਬਾਕੀ ਬਾਕੀ ਇਧਰੋਂ ਨਿਕਲ ਆਉਣਗੇ ਜਿਹੜੇ ਆਪਾਂ ਪੁਰਾਣੀ ਕੰਧ ਆ। ਇਹ 'ਚ ਦੋ ਤਿੰਨ ਕਮਰੇ ਨੇ ਇਹਦੇ।
ਰੋੜਿਆਂ ਦੀ ਭਰੀ ਖੜੀ ਟਰਾਲੀ ਵਿਹੜੇ 'ਚ ਬਾਜਾਂ ਮਾਰੀ ਜਾਂਦੀ ਆ, ਕਹਿੰਦੀ ਭਾਈ ਤੁਸੀਂ ਟਰੈਕਟਰ ਮਗਰ ਰੋੜੇ ਕੁੱਟਣ ਵਾਲੀ ਮਸ਼ੀਨ ਪਾ ਲਿਆਓ। ਤੇ ਦਿਨ ਅੱਜ ਫੇਰ ਭਾਈ ਘਸਮੈਲਾ ਜਾਂ ਬੱਦਲਬਾਈ ਵਾਲਾ ਮਾਹੌਲ ਜਿਹਾ ਬਣ ਗਿਆ ਤੇ ਆਉਣ ਵਾਲੇ ਦੋ ਤਿੰਨ ਦਿਨ ਮਾਹੌਲ ਥੋੜ੍ਹਾ ਜਿਹਾ ਮੌਸਮ ਦਾ ਖਰਾਬ ਰਹੂਗਾ। ਤੇ ਖੈਰ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਪਿੰਡ surtia ਤੋਂ ਸਤਿ ਸ੍ਰੀ ਅਕਾਲ ਤੇ ਸਵਾਗਤ ਅੱਜ ਦੇ ਬਲੌਗ 'ਚ। ਜੀ ਆਇਆਂ ਆਖਦੇ ਆ ਤੁਹਾਨੂੰ। ਤੇ ਕਾਰਿਆਕ੍ਰਮ ਅੱਜ ਦਾ ਜਿਵੇਂ ਤੁਹਾਨੂੰ ਪਹਿਲਾਂ ਹੀ ਸੰਕੇਤ ਦੇਤਾ ਤੇ ਕੱਲ ਵੀ ਆਪਾਂ ਸ਼ੁਰੂ ਕਰਿਆ ਸੀ, ਕੱਲ ਮਸ਼ੀਨ ਛੱਡਿਆ ਸੀ, ਅੱਜ ਖੈਰ ਆਪਾਂ ਨੂੰ ਹੋਰ ਮਸ਼ੀਨ ਮਿਲੂਗੀ, ਲਿਆਉਂਦੇ ਆ ਤੇ ਰੋੜੇ ਕੁੱਟਦੇ ਆ ਤੇ ਕਮਰਿਆਂ 'ਚ ਵਿਛਾਉਂਦੇ ਆ। ਪੰਜ ਛੇ ਟਰਾਲੀਆਂ ਸਾਡੇ ਕੋਲ ਇਹ ਰੋੜੇ ਕੁੱਟਣ ਵਾਲੀਆਂ ਅੱਜ ਹੈਗੀਆਂ ਤੇ ਦੇਖਦੇ ਆ ਕਿੰਨਾ ਕੁ ਕੰਮ ਨੇਪਰੇ ਚੜ੍ਹਦਾ ਗਾ। ਤੇ ਸਮਾਂ ਸੱਤ ਵੱਜ ਕੇ ਚਾਲੀ ਕੁ ਮਿੰਟਾਂ ਦਾ ਹੋ ਗਿਆ ਤੇ ਉਮੀਦ ਇਹ ਕਰੀ ਸੀਗੀ ਕਿ ਅੱਠ ਕੁ ਵਜੇ ਨੂੰ ਕੰਮ ਸ਼ੁਰੂ ਕਰ ਦਿਆਂਗੇ, ਖੈਰ ਅੱਠ ਤੋਂ ਥੋੜ੍ਹਾ ਜਿਹਾ ਲੇਟ ਹੋ ਜਾਂਗੇ ਤੇ ਵੇਖਦੇ ਹਾਂ ਕਿਹੋ ਜਿਹਾ ਰਹਿੰਦਾ ਅੱਜ ਦੇ ਦਿਨ ਦਾ ਮਾਹੌਲ। ਚਾਲ ਬਣੇ ਰਹੋ ਐਂਡ ਤੱਕ, ਨਾਲ ਨਾਲ ਪਿੰਡਾਂ ਵਾਲਾ ਦੇਸੀ ਪ੍ਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਭਾਈ subscribe ਕਰ ਲਿਓ ਜਿਨ੍ਹਾਂ ਨੇ ਹਾਲੇ ਤੱਕ subscribe ਨਹੀਂ ਕਰਿਆ, ਬਿਲਕੁਲ ਫ੍ਰੀ ਆ, subscribe ਕਰਨ ਦਾ ਕੋਈ ਪੈਸਾ ਨਹੀਂ ਲੱਗਦਾਗਾ। ਤੇ ਫੋਲੋ ਵੀ ਕਰ ਲਿਓ ਫੇਸਬੁੱਕ ਤੇ ਦੇਖਦੇ ਆ ਤਾਂ ਜੀ। ਤੇ ਦੇਸੀ ਗੱਲਬਾਤ ਜੀ ਲੈ ਕੇ ਹਾਜ਼ਰ ਹੁੰਦੇ ਰਹਿਣੇ ਆ। ਆ ਜਾ ਭਾਈ। ਤੇ ਖੈਰ ਵੇਖਦੇ ਆਂਗੇ, ਪਹਿਲਾਂ ਹਾਕਦੇ ਹਾਂ ਆਪਾਂ ਆਸ਼ੇ ਨੂੰ ਤੇ ਮਸ਼ੀਨ ਪਾਉਣ ਦੀ ਡਿਊਟੀ ਦਾਸ ਦੀ ਅੱਜ ਖੁਦ ਆਪ ਦੀ ਲੱਗ ਗਈ। ਇਹ ਗੱਡੀ ਐਨ ਬਿਲਕੁਲ ਰੈਡੀ ਆ ਤੇ ਲੀੜਾ ਕੱਪੜਾ ਝਾੜ ਪੂੰਝ ਤੇਲ ਪਾਣੀ ਚੈੱਕ ਕਰ ਲਈਏ, ਫਿਰ ਤੋਰਦੇ ਹਾਂ ਆਪਾਂ ਇਹਨੂੰ। ਵਾਹਿਗੁਰੂ ਜੀ। ਵਾਧੂ ਬੱਲੇ ਬੱਲੇ ਸਾਢੇ ਤੇਰਾਂ ਲੀਟਰਾਂ ਨਾਲ।
ਵਾਹਿਗੁਰੂ ਜੀ। ਚੱਲ ਬਈ ਚੱਲ। ਵਾਹਿਗੁਰੂ ਜੀ, ਵਾਹਿਗੁਰੂ। ਅੱਜ ਤੁਹਾਨੂੰ ਪਿੰਡ ਦੀਆਂ ਭੀੜੀਆਂ ਗਲੀਆਂ ਦੇ ਸੈਰ ਕਰਾਵਾਂਗੇ। ਤੇ ਉਹ ਤਾਂ ਪਰੇ ਦੀ ਰਾਹ ਬਗਲ ਕੇ ਆਉਂਦਾ ਸੀ ਥੋੜਾ ਜਿਹਾ, ਮੈਂ ਬਸ ਇੱਧਰ ਦੀ ਘੜੀਸ ਲਿਆ ਟਰੈਕਟਰ। ਉਹ ਤਕੜੇ ਹੋ, ਠੀਕ ਹੈ। ਵਾਹਿਗੁਰੂ ਜੀ। ਇੱਥੇ ਬਾਈ ਸਾਡੇ ਪਿੰਡ ਦਾ ਵਿਚਾਲਾ ਆ ਗਿਆ ਤੇ ਸਾਰਿਆਂ ਤੋਂ ਉੱਚਾ ਥਾਂ ਪਿੰਡ ਦਾ ਇਸ ਜਗ੍ਹਾ ਤੇ ਆ, ਤੇ ਇਹ ਚੌਂਟਾ ਵੱਜਦਾ ਪਿੰਡ ਦਾ। ਤੇ ਕੁਝ ਗਲੀਆਂ ਪੱਕੀਆਂ ਹੋ ਗਈਆਂ ਤੇ ਕੁਝ ਨਹੀਂ ਹੋਈਆਂ। ਇਹ ਆ ਚੌਂਟਾ ਬਾਈ, ਇਹ ਥੋੜਾ ਜਿਹਾ ਤੁਹਾਨੂੰ ਜ਼ੂਮ ਕਰਕੇ ਦਿਖਾਈਏ। ਆਹ ਪੜ੍ਹ ਲਓ ਭਾਈ, ਗ੍ਰਾਮ ਪੰਚਾਇਤ surtia, ਤੇ ਤੁਹਾਡਾ ਸਵਾਗਤ ਕਰਦੀ ਹੈ ਸਾਡੇ ਅੱਜ ਦੇ ਵਲੌਗ 'ਚ। ਓ ਬੱਲੇ, ਓ ਵਾਹ, ਉਹ ਪਹਿਲਵਾਨਾ ਤਕੜਾ, ਖੜ ਜਾ ਮੈਂ ਧੱਕਾ ਲਾਉਣਾਗਾ। ਚੱਲ
ਹੌਲੀ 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 ਮਾੜੇ ਖਿੱਚੇ ਨਹੀਂ, ਕਈ ਵਾਰ ਧੱਕਾ ਕਰ ਚਾਲ ਚ ਤਾਂ ਇਹ ਉੱਤੇ ਚੜ ਸਕਦੇ
ਨਾ ਨਾ, ਖਿੱਚ ਰੱਖੀ, ਖਿੱਚ ਰੱਖੀ। ਚੈੱਕ।
ਆ ਕੱਢੀ।
ਆਹਾ, ਚੱਲਦੀ ਸਹੀ ਆ।
ਹਾਂ ਹਾਂ।
ਇੱਥੇ ਗੱਗੂ ਹੋਰੇ ਬੈਠੇ ਕਹਿੰਦੇ ਇੰਤਜ਼ਾਰ ਕਰ ਰਹੇ ਆ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ। ਆਇਆ ਨੌਜਵਾਨਾਂ, ਰੋੜ ਕੇ ਕਰ ਲਾਂਗੇ।
ਕਿੱਲੇ ਨਹੀਂ ਬੰਦ ਹੁੰਦੇ।
ਆ ਬਸ ਉਹੀ ਉਹ ਲੱਪਾ ਜਿਹਾ ਵੱਜੀ ਜਾਂਦਾ ਦੂਜੇ ਲੱਪੇ ਸੰਨ ਜਾ ਕੇ ਹੋ ਜਾਂਦਾ। ਪਿੱਛੇ ਮੋੜ ਲੈ, ਘੱਟ ਮੁੜਦੀ ਆ। ਚੱਲ
ਟਰੈਕਟਰ ਬਾਹਰ ਕੱਢ ਲੈਣਾ ਉਹ ਟਰਾਲਾ ਉਹ।
ਟਰੈਕਟਰ ਤਾਂ ਟਰਾਲੀ ਪਾਵਾਂਗੇ ਉਹ ਦੂਜੀ। ਵਾਹਿਗੁਰੂ ਜੀ। ਤੇਲ ਪਾਉਣ ਤੋਂ ਪਹਿਲਾਂ ਹੀ ਰੱਬ ਦਾ ਨਾਂ ਲੈ ਲਿਆ। ਇੱਕ ਵਾਰੀ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਗੱਡੀ ਚੈੱਕ ਕਰਕੇ ਦੇਖ ਲਓ ਚਲਾ ਕੇ, ਤੇ ਸਹੀ ਨਹੀਂ ਚੱਲਦੀ ਹੁੰਦੀ, ਕਈ ਵਾਰੀ ਕੋਈ ਦਿੱਕਤ ਹੋਵੇ ਜੇ। ਚੱਲ ਬਸ ਸੈੱਟ ਆ, ਪਾ ਲਓ ਤੇਲ ਮਾੜਾ ਜਿਹਾ ਕੱਸ ਲਾਂਗੇ ਉਹ ਤਾਂ ਆਪਾਂ।
ਕੋਈ ਨੂੰ ਕਹਾ ਉਹ
ਉਹਦਾ ਪੱਤਰੀ ਖੜਕਦੀ ਆ, ਕੱਢ ਦੇ ਜੇ ਨਾਟ ਖੁੱਲਾ ਤਾਂ
ਬਾਲੇ ਵੱਡੇ ਆਹ ਬਾਲੇ ਵੱਡੇ ਆ।
ਬਰੀਕ ਕਰ ਲਾਂਗੇ ਪਾਪਾ ਮਾੜੇ ਜਿਹੇ ਇਹਨਾਂ ਨੂੰ, ਆਹ ਕੱਸ ਲੈਣੇ ਮਾੜੇ।
ਦੋ ਘੰਟੇ ਕੋਈ ਨਹੀਂ ਭਾਗੀ।
ਕੀ ਕਹਿਣਾ ਗੱਗੂ?
ਦੋ ਘੰਟੇ।
ਦੋ ਘੰਟਿਆਂ 'ਚ?
ਆ ਜਾ ਕਿਧਰੋਂ ਉਰੇ।
ਲੈ ਬਾਈ ਗੱਗੂ ਨੇ ਦੋ ਘੰਟਿਆਂ ਦਾ ਟਾਈਮ ਦੇਤਾ। ਖੜਕਾ ਕਰਨ ਵੀ ਹਟਾ ਦਿਆਂਗੇ ਨੌਜਵਾਨ ਕਹਿੰਦੇ। ਲੈ ਗੱਗੂ ਲਾਈ ਟੇਪ ਬਸ ਛੱਡ ਦੇ ਇੱਥੇ, ਇੱਥੇ ਬਈ ਪਾ ਲਾਈ ਲੱਗੂ ਇੰਨੀ ਕੀ
ਵਿੱਚ ਪਾਉਂਦੀ ਘੱਟ
ਹੈਂ। ਦੇਖ ਲੈਨੇ ਇੱਕ, ਇੱਕ ਅੱਧੀ ਚੂੜੀ ਘੁਮਾ ਕੇ। ਹੌਲੀ ਹੌਲੀ ਰੱਖੀ ਤੇ ਟੀਪ ਟੇਢੀ ਆ। ਟੀਪ ਹੁੰਦੀ ਆ, ਕੀਪ ਹੁੰਦੀ ਆ ਗੱਗੂ? ਖੁਸ਼ੀ ਹੁੰਦੀ ਆ ਗੱਗੂ ਕਹਿੰਦਾ ਤੇਲ ਪਾ ਦਿੰਦੀ ਆ ਬਸ। ਸਮਾਂ ਭਾਈ ਸਾਡਾ ਅੱਠ ਵਜੇ ਦੀ ਸਲਾਹ ਕਰਦੇ ਕਰਦੇ ਅੱਠ ਵੱਜ ਕੇ ਪੰਜਾਹ ਮਿੰਟਾਂ ਦਾ ਹੋ ਗਿਆ, ਨੌ ਵਜੇ ਦੇ ਲਵੇ ਹੋ ਗਿਆ ਕੰਮ। ਚੱਲ ਦੇਰ ਆਏ ਦਰੁਸਤ ਆਏ। ਕਾਲਾ ਓਏ ਡੀਜ਼ਲ ਪਾ ਲਿਆ ਤੇ ਕੰਮ ਓਕੇ ਰਿਪੋਰਟ ਮਾਹੌਲ ਬਣਾ ਲਿਆ। ਤੇ ਸਲਾਹ ਅਸੀਂ ਹੁਣ ਇਹ ਕਰੀ ਆ ਭਾਈ ਕਿ ਮੈਂ ਗੱਗੂ ਨੂੰ ਮਹਾਇ ਕਰਦੇ ਆ, ਦੇਖਦੇ ਆ ਇੱਥੇ ਪੱਲੀ ਵਿਛਾ ਲਿਆ ਕਰਾਂਗੇ ਤੇ ਇੱਕ ਬੰਦਾ ਆਪਦੀ ਪੱਲੀ ਖਿੱਚ ਕੇ ਲੈ ਜਾ ਕਰੂ ਐ। ਜੇ ਕੰਮ ਲੋਟ ਆਇਆ ਤਾਂ, ਨਹੀਂ ਫਿਰ ਬੱਠਲ ਬਰਾਂਤੀਆਂ ਸਹੀ। ਤੇ ਊਂ ਉਹ ਕਹਿੰਦੇ ਸੀ ਰੇਹੜੀ ਜੀ ਲੈ ਜਾਓ ਭਾਈ ਇੱਕ ਟਾਇਰ ਵਾਲੀ, ਉਹਦਾ ਪੰਜਾਹ ਰੁਪਇਆ ਦਿਨ ਦਾ ਕਿਰਾਇਆ ਹੈਗਾ। ਤੇ ਦੋ ਰੇਹੜੀਆਂ ਲਿਆਉਂਦੇ ਸੀ, ਉਹ ਉਹ ਹੀ ਨਹੀਂ ਲਿਆਂਦੀ। ਮੈਂ ਵੀ ਦੇਖ ਲਾਂਗੇ, ਮੈਂ ਕਿਹਾ ਮੋਟਰਸਾਈਕਲ ਤੇ ਲੈ ਆਵਾਂਗੇ ਜੇ ਕੰਮ ਅੜਿਆ ਤਾਂ। ਤੇ ਵੀ ਉਹਦੇ ਨਾਲ ਆਪਦਾ ਇੱਥੇ ਥੱਲੇ ਲਾਓ ਤੇ ਇੱਕ ਰੇਹੜੀ ਛੱਡ ਕੇ ਆਉਂਦੇ ਆਉਂਦੇ ਦੂਜੀ ਭਰ ਜਾਂਦੀ ਆ ਉਦੋਂ ਨੂੰ। ਤੇ ਕੰਮ ਐਂ ਕਰਨ ਨੂੰ ਕਹਿੰਦੇ ਅਸੀਂ, ਦੇਖਦੇ ਹਾਂ ਇਹ ਕਿੰਨਾ ਕਾ ਸਿਰੇ ਚੜ੍ਹਦਾ ਗਾ। ਤੇ ਹੈਂ ਆਂਟ ਲਾਉਣੀ ਹੈ ਕਰ ਦਿੰਨੇ ਆ। ਤੇ ਇਹਦਾ ਮਸ਼ੀਨ ਦਾ ਕਿਰਾਇਆ ਭਾਈ ਛੇ ਸੌ ਰੁਪਿਆ। ਬਹੁਤ ਆ ਕਿ ਹੋਰ ਕਰਨੀ ਆ? ਬਸ ਬਹੁਤ ਆ। ਅਗਰ ਲਾ ਦੇ ਕਾਂਟ ਹੈ। ਨਹੀਂ ਬਸ ਇੱਕ ਲੈ, ਇੱਕ ਜਣਾ ਆਪਦੇ ਹਿਸਾਬ ਸਿਰ ਦਾ ਖਿੱਚ ਕੇ ਲੈ ਜਾ ਕਰੂ ਮਾਤਾ ਜੀ, ਤੇ ਦੂਜਾ ਆਪਦੇ ਗੱਡੀ ਲਾ ਲਿਆ ਕਰੂ ਥੱਲੇ। ਮੈਂ ਰੁਕ ਜੋ ਨਾਲ ਦਾ ਗੱਗੂ ਹਿਸਾਬ ਜਿਹਾ ਆ ਜਾਊਗਾ ਵੀ ਡਲੇ ਆਪਣੇ ਕਿੰਨੇ ਕੁ ਪੈਣਗੇ, ਵੱਧ ਪਾ ਦੇ ਘੱਟ ਪਾ ਦੇ, ਨਾਲੇ ਪ੍ਰਸ਼ਾਦਾ ਪਾਣੀ ਛਕ ਲਾਂਗੇ। ਕਿਉਂ ਬੰਨ ਦੇਣ ਟਿੱਬੇ?
ਬਹੁਤ ਹੈ
ਮੈਨੂੰ ਤਾਂ ਐਂ ਲੱਗਦਾ ਵੱਧ ਪਾ ਤੇ ਯਾਰ ਮੈਂ।
ਦੋ ਹੋਰ ਲੈ ਕਾਇ
ਤਿੰਨ ਇੰਚ ਦੇਖ ਲੈ ਕਿੰਨਾ ਕੁ ਹੁੰਦਾ ਗੱਗੂ ਯਾਰ। ਸਾਫ ਸਫਾਈ ਜੀ ਕਰਦੇ ਤਾਂ ਇੰਨਾ ਹਿਸਾਬ ਜਾਜੂ, ਨਾਲੇ ਪ੍ਰਸ਼ਾਦੇ ਛਕ ਲਓ। ਤੇ ਬਈ ਇੱਕ ਕਮਰੇ 'ਚ ਰੋੜੇ ਕੁੱਟ ਕੇ ਪਾਉਣ ਤੇ ਸਾਨੂੰ ਇਹਦੇ 'ਚ ਵੀਹ ਇੱਕੀ ਮਿੰਟਾਂ ਦਾ ਟਾਈਮ ਲੱਗਿਆ ਹੈਗਾ। ਤੇ ਪੂਰਾ ਸਹੀ ਮਾਤਾ ਕਹਿੰਦੇ ਥੋੜਾ ਟਾਈਮ ਹੀ ਲੱਗਿਆ। ਹਾਂ, ਤੇ ਕਮਰਾ ਭਾਈ ਇਹ ਹੈਗਾਗਾ ਕਿੰਨੇ ਆ? ਚੌਦਾਂ ਫੁੱਟ ਚੌੜਾ। ਕਿੰਨੇ ਫੁੱਟ ਚੌੜਾ ਪਾਪਾ ਇਹ? ਘੱਟ ਆ ਇਹ। ਹਾਂ, ਪਾਸਿਆਂ ਵਾਲੇ ਗਏ ਵੱਡੇ ਆ ਕਮਰੇ ਹੈਂ। ਚੌਦਾਂ ਸੋਲਾਂ ਦਾ ਪਾਪਾ ਕਹਿੰਦਾ ਭਾਈ ਸਹੀ ਆ ਮੇਰਾ ਆਈਡੀਆ ਜਿਹਾ ਮੋਟਾ ਮੋਟਾ ਜਿਹਾ ਸੀ। ਤੇ ਇਹਦਾ ਮਤਲਬ ਆਈਡੀਆ ਜਿਹਾ ਹੋ ਗਿਆ ਨਾਲ ਵੀਹ ਤੋਂ ਪੱਚੀ ਮਿੰਟ ਇੱਕ ਕਮਰੇ 'ਚ ਲੱਗਣਗੇ ਰੋੜੇ ਕੁੱਟਣ ਦੇ। ਤੇ ਆਹ ਢੇਰੀ ਚੋਂ ਹਜੇ ਥੋੜਾ ਜਿਹਾ ਹੱਲਾ ਹੀ ਬੋਲਿਆ, ਤੇ ਉਹ ਟਰਾਲੀ ਭਰੀ ਖੜੀ ਆ, ਤੇ ਇੱਕ ਟਰਾਲੀ ਉੱਧਰ ਭਰੀ ਖੜੀ ਆ, ਤੇ ਗੱਗੂ ਕੇ ਲਾਈਆਂ ਪਈਆਂ ਨੇ ਉੱਧਰ ਦੋ ਟਰਾਲੀਆਂ। ਤੇ ਬਾਕੀ ਜੇ ਲੋੜ ਪਈ ਤਾਂ ਉੱਤੋਂ ਥੱਲਾ ਹੋਰ ਹੋ ਜੂ, ਡਲੇ ਬਥੇਰੇ ਸੁੱਖ ਨਾਲ ਗੱਗੂ ਕਹਿੰਦਾ। ਛਕੋ ਪ੍ਰਸ਼ਾਦੇ ਕਰਾਂ।
ਕਿ ਮੈਂ ਹੌਲੀ ਹੌਲੀ ਮੋਜਾ ਬਣਾ ਕੇ ਆਇਆ।
ਇੱਥੇ ਕਹਿੰਦੇ ਉਹ ਵੀ ਆ ਗਿਆ ਜਿਹਦਾ ਇੰਤਜ਼ਾਰ ਹੋ ਰਿਹਾ ਸੀ, ਭਾਈ ਸਾਹਿਬ ਸੁਖਪਾਲ ਸਿੰਘ ਕਾਲਾ। ਤੇ ਪੱਲੀ ਤੇ ਕੰਮ ਜਿਵੇਂ ਮੈਂ ਕਹਿੰਦਾ ਸੀਗਾ ਵਧੀਆ ਸੂਤ ਆ ਇਹਦੇ ਤੇ, ਐ ਸੂਤ ਆ ਜਾਂਦਾ ਬਈ ਥੱਲੇ ਕੋ ਰੋੜੀਆਂ ਰੱਪੀਆਂ ਡਿੱਗ ਪੈਂਦੀਆਂ ਤੇ ਉਹਨਾਂ ਤੇ ਪੱਲੀ ਟਾਇਰਾਂ ਵਾਂਗੂ ਘੜਿਸਦੀ ਤੁਰੀ ਆਉਂਦੀ ਹੈਗੀ। ਤੇ ਖੈਰ ਲੋਟਾ ਮਾਹੌਲ, ਪਹਿਲਾਂ ਤਿੰਨ ਸੀ ਨੌਜਵਾਨ, ਹੁਣ ਚਾਰ ਹੋ ਗਏ, ਤੇ ਮੱਠੇ ਮੱਠੇ ਸੁਭਾਅ ਨਾਲ ਕੰਮ ਨਿਬੇੜੀ ਜਾਵਾਂਗੇ। ਤੇ ਸੋਲਾਂ ਸੌ ਆਪਣੇ ਵਾਲੇ ਏਰੀਆ ਤੇ ਦੇਖਦੇ ਆ ਕਿੰਨੇ ਰੋੜੇ ਪੈਂਦੇ ਆ ਤੇ ਕਿੰਨਾ ਟਾਈਮ ਲੱਗਦਾ, ਤੇ ਉਸ ਤੋਂ ਬਾਅਦ ਕਾਲੇ ਕਾਲੇ ਪਾਸੇ ਡਿਊਟੀ ਲਾਵਾਂਗੇ ਗੱਗੂ ਕੇ। ਬਸ ਓਏ ਬਹੁਤ ਆ, ਪੱਲੀ ਲੰਘਣ ਜੋਗਾ ਥਾਂ ਛੱਡ ਲਿਓ।
ਲਾ ਦੇ ਕੰਜਰ ਆਂਡਾ।
ਬਸ ਹੈਗਾ ਪੰਡੀ ਹਾਂ ਹੈਗਾ ਬਸ।
ਆਕੜਾ ਦਿਓ ਟਾਇਰ ਥੱਲੋਂ।
ਅੱਗੇ ਰੋਡ।
ਚੱਲ ਚੈੱਕ। ਆ ਵੱਡਾ ਕਮਰਾ ਸਾਰਿਆਂ ਨਾਲੋਂ, ਵੱਡੇ ਕਮਰੇ 'ਚ ਪੂਰੇ ਪੱਚੀ ਮਿੰਟ ਲੱਗੇ ਆ ਗਿਣਵੇਂ, ਤੇ ਤਿੰਨੇ ਨੌਜਵਾਨ ਉੱਧਰ ਲੱਗੇ ਪਏ ਆ ਤੇ ਮੈਂ ਪੱਲੀ ਭਰ ਲੈਣਾ ਤੇ ਖਿੱਚ ਕੇ ਲੈ ਜਾਣਾ, ਤੇ ਕੰਮ ਮੁੜਕਾ ਟਾਈਪ ਗੱਲਬਾਤ ਹੋਈ ਪਈ ਆ। ਬਹੁਤ ਆ ਇੱਧਰ ਯਾਰ, ਇੱਧਰ ਲਿਆਵਾਂਗੇ ਪਰਲੇ ਕਮਰੇ 'ਚ। ਬਸ ਬਸ ਬਸ, ਜਮਾ ਨਾਲ ਦੀ ਐ ਟਾਇਰ ਖੋ ਕੇ ਖਹਿ ਕੇ ਗਾਲਿਆ ਓਏ।
ਲੱਗ ਗਿਆ ਤੈਨੂੰ ਘਰੇ ਓਏ ਲੱਗ।
ਓਏ ਗੱਗੂ ਮੰਨ ਗਏ ਤੇਰੀ, ਤੂੰ ਡਰਾਈਵਰ ਭੈੜਾਂਗਾ। ਚੱਲ ਲੈ ਰੱਬ ਦਾ ਨਾਂ। ਤੀਜੀ ਟਰਾਲੀ ਲੈ ਆਏ ਨੌਜਵਾਨ, ਦੋ ਟਰਾਲੀਆਂ ਭਰੀਆਂ ਸਾਬਤੀਆਂ ਪੈ ਗਈਆਂ ਤੇ ਇਹਦੇ ਚੋਂ ਵੇਖਦੇ ਆ ਕਿੰਨਾ ਕੁ ਮਾਲ ਪਾਉਣਾ। ਕੰਮ ਆਉਣ ਦੇ ਆਉਣ ਦੇ ਲਵੇ ਹੀ ਆ ਬਸ, ਬਹੁਤ ਆ ਬਹੁਤ ਆ।
ਚੱਲ ਚੱਲ ਚੱਲ, ਸ਼ਾਬਾਸ਼। ਹੈਂ,
ਅੱਜ ਬਾਅਦ ਨਾ ਫੌਜ ਵੀ ਮੂੰਹ ਆ ਗਿਆ।
ਔਖਾ ਕੋਈ ਨਾ, ਤੜਕੇ ਕੁੱਟ ਦਿਆਂਗੇ ਇਹਨਾਂ ਨੂੰ। ਚੈੱਕ ਬਈ, ਤੇ ਕਿੰਨੀਆਂ ਟਰਾਲੀਆਂ ਕਹਿ ਸਕਦੇ ਆ? ਢਾਈ ਟਰਾਲੀਆਂ ਲਾ ਲਓ, ਸੋਲਾਂ ਸੌ ਸਕੁਅਰ ਫੁੱਟ। ਤੇ ਸਮਾਂ ਵੀ ਤੁਹਾਨੂੰ ਦਿਖਾ ਦਿੰਨੇ ਆਗੇ, ਬਾਰਾਂ ਵੱਜ ਕੇ ਤੇਤੀ ਮਿੰਟਾਂ ਦਾ ਸਮਾਂ ਹੋ ਗਿਆ ਤੇ ਨੌ ਵਜੇ ਕੰਮ ਸ਼ੁਰੂ ਕਰਿਆ ਸੀਗਾ ਤੇ ਸਾਢੇ ਤਿੰਨ ਘੰਟੇ ਸੋਲਾਂ ਸੌ ਸਕੁਅਰ ਫੁੱਟ 'ਚ ਢਾਈ ਟਰਾਲੀਆਂ, ਤੇ ਵਿੱਚ ਹੀ ਇਹਦੇ ਖਾਣ ਪੀਣ, ਰੋਟੀ, ਚਾਹ ਤੇ ਮਸ਼ੀਨ ਇੱਧਰ ਉੱਧਰ ਕਰਨ ਦਾ ਟਾਈਮ ਸਾਢੇ ਤਿੰਨ ਘੰਟਿਆਂ 'ਚ। ਤੇ ਨੌਜਵਾਨ ਕਿੰਨੇ ਆ? ਚਾਰ। ਚੱਲ ਹਾਂ, ਇਹ ਲਾ ਲਾ। ਤੇ ਥੋੜੇ ਜਿਹਾ ਉੱਥੇ ਕੁੱਟ ਕੇ ਰੱਖਦੇ ਆ, ਚੱਲ ਵੱਧ ਘੱਟ ਕਰਨੀ ਜਿਹੋ ਜਿਹੀ ਲੋੜ ਪੈ ਜਾਂਦੀ ਹੈ ਕਿ ਵੱਧ ਘੱਟ ਡਲਾਂ ਦੀ ਅੰਦਰ ਬਾਹਰ ਪਾਉਣੇ ਕੋਈ, ਤੇ ਉਹ ਉਧਰ ਲਾ ਕੇ ਡਿਊਟੀ ਉੱਥੇ ਢੇਰੀ ਲਾ ਕੇ ਵਾਹਵਾ, ਤੇ ਅੱਧੀ ਟਰਾਲੀ ਇਹਦੇ ਚੋਂ ਬਚੂਗੀ ਤੇ ਉਹ ਗੱਗੂ ਵਾਲੇ ਪਾਸੇ ਲੈ ਜਾਂਗੇ। ਦੋ ਟਰਾਲੀਆਂ ਉਧਰ ਲਾਈਆਂ ਪਈਆਂ ਨੇਗੀਆਂ। ਤੇ ਪਾਣੀ ਪੀ ਲਓ ਕੋਈ ਨਾ। ਤੇ ਸੋਹਣੀ ਚੁੱਟੀ ਲਾ ਲਈ। ਤੇ ਇਹ ਪੱਲੀ ਵਾਲਾ ਕੰਮ ਸਾਨੂੰ ਬੜਾ ਕਾਰਗਰ ਲੱਗਿਆ। ਕੁਛ ਤਾਂ ਖੁੱਲਾ ਥਾਂ ਸੀਗਾ ਬਈ ਇੱਥੇ, ਬਸ ਜਿੱਧਰ ਨੂੰ ਕਮਰੇ ਦੇ ਕੋਲੇ ਜੇ ਕਰਕੇ ਮਸ਼ੀਨ ਲਾ ਲੈਂਦੇ ਸੀਗੇ, ਉਧਰਲੇ ਕਦੇ ਇੱਧਰਲੇ ਕਦੇ ਇੱਧਰਲੇ ਵਾਰੀ ਇੱਥੇ ਲਾ ਲਈ ਦੋਨੇ ਕਮਰਿਆਂ ਵਾਰੀ। ਤੇ ਕਿੰਨਾ ਮਾਲ ਪਾਇਆ? ਤਿੰਨ ਇੰਚ, ਤਿੰਨ ਇੰਚ ਤੋਂ ਵੱਧ ਹੀ ਚੜਾਤਾ ਕੁੱਟ ਕੇ ਕਟਾਇਰ ਕਰ ਕੁੱਟ ਕਟਾਰਾ ਕਰਕੇ ਇਹਦਾ ਤਿੰਨ ਇੰਚ ਇਹ ਬਚ ਜਾਊਗਾ। ਤੇ ਆ ਨਿਸ਼ਾਨੀਆਂ ਲਾਈਆਂ ਹੋਈਆਂ ਸੀਗੀਆਂ, ਨਿਸ਼ਾਨੀਆਂ ਦੇ ਹਿਸਾਬ ਨਾਲ ਉਹ ਦੱਸ ਕੇ ਗਏ ਸੀ ਭਾਈ ਤੇਈ ਇੰਚ ਕੁੱਟਿਆ ਮਾਲ ਤੁਹਾਡਾ ਤਿਆਰ ਹੋਣਾ ਚਾਹੀਦਾ ਆ ਨਿਸ਼ਾਨੀਆਂ ਤੋਂ। ਤੇ ਬਾਕੀ ਫਿਰ ਗੱਗੂ ਵਾਲੇ ਪਾਸੇ ਲਾਵਾਂਗੇ ਹੁਣ ਡਿਊਟੀ, ਥੋੜਾ ਜਿਹਾ ਇੱਥੇ ਹੋਰ ਦਸ ਕੁ ਮਿੰਟ ਕੁੱਟ ਕੇ ਢੇਰੀ ਲਾ ਕੇ ਰੱਖ ਲਈਏ। ਕਿਉਂ ਗੱਗੂ?
ਬਾਈ ਹੁਣ ਤੂੰ ਰੈਸਟ ਕਰ, ਤੂੰ ਬਹੁਤ
ਗੱਗੂ ਨੇ ਥਾਪੀ ਮਾਰੀ ਸੀ ਤੜਕੇ, ਲੋਟ ਆ ਕੰਮ, ਕਹਿੰਦਾ ਹੁਣ ਹਨੇਰੀ ਲਿਆ ਦਾਂਗੇ। ਤੇ ਕੰਮ ਸੁੱਖ ਨਾਲ ਬਈ ਸੋਹਣਾ ਨਿਬੜ ਜਾਂਦਾ ਹੈ।
ਤੇ ਹੁਣ ਇਹਨਾਂ ਦੇ ਰੋੜੇ ਦੂਰ ਨੇ, ਇਹਨਾਂ ਦੇ ਰੋੜੇ ਦੂਰ ਨੇ ਹਨਾ?
ਨਹੀਂ, ਉਧਰ ਇੱਕ ਤਾਂ ਕੋਲੇ ਹੀ ਲਾਹੇ ਪਏ ਆ ਤੇ ਇੱਕ ਮਗਰਲੇ ਪਾਸੇ ਆ ਕਿ ਰਾਹ ਟਰਾਲੀ ਬਚਣਗੇ।
ਅੱਛਾ,
ਮੰਮੀ ਆ ਜਾ, ਭਰੀ ਵਰਗੀ ਟਰਾਲੀ ਪਈ ਆ ਇਹ।
ਆਪਣਾ ਤਾਂ ਆਈ ਲਾ ਦੋ ਛੱਤ ਤੇ।
ਮੈਂ ਐਂ ਹੀ ਕਹਿੰਦਾ ਸੀਗਾ। ਹਾਂ, ਦੇਖਦੇ ਆ। ਸਤਿ ਸ੍ਰੀ ਅਕਾਲ ਮਾਤਾ ਜੀ, ਸਤਿ ਸ੍ਰੀ ਅਕਾਲ। ਮਲੱਠੀ ਮਾਤਾ ਦਾ ਕਈ ਦਿਨ ਹੋ ਗਏ, ਇੱਕ ਬਾਈ ਆਖੀ ਇਹਨਾਂ ਦੀ ਚੰਗੀ ਦਵਾਈ ਦਵਾ ਦਿਓ ਬਾਈ, ਮਾੜੀ ਖੰਘ ਜ਼ੁਕਾਮ ਜਿਹਾ ਸੀਗਾ, ਉਹਦੇ ਕਰਕੇ ਬੋਲ ਖਰਾਬ ਸੀਗਾ, ਮਲੱਠੀ ਚੱਬੀ ਜਾਂਦੇ ਆ। ਹੁਣ ਖਾੜਾ ਖੂੜਾ ਸੋਹਣਾ ਲੱਗ ਜੂ ਸਾਡਾ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਮਾਤਾ ਵੱਲੋਂ। ਚੱਲ ਹੁਣ ਸੁਣਦਾ ਨਹੀਂਗਾ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਮਾਤਾ ਕਹਿੰਦੇ ਧੰਨਵਾਦ ਕਰਿਆ ਬਾਈ ਤੁਹਾਡਾ ਸਾਰਿਆਂ ਦਾ। ਠੀਕ ਆ ਮਾਤਾ ਜੀ, ਧੰਨਵਾਦ ਤੁਹਾਡਾ ਵੀ ਤੇ ਵਧਾਈਆਂ ਐਡਵਾਂਸ ਚ ਪੱਥਰ ਦੀਆਂ। ਹੌਲੀ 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 ਬ੍ਰੇਕ ਲਾ ਲਾ।
ਹੌਲੀ ਲਿਆਈ, ਕਿਤੇ ਟੋਪੇ ਕੋਲੇ ਟੇਢੀ ਪਈ ਹੋਵੇ। ਹੌਲੀ ਥੱਲੇ ਹੀ ਐ, ਤੂੰ ਥੱਲੇ ਹੁੰਦੀ ਨਹੀਂ। ਚੈਕ ਤੇ ਇੰਨੀ ਕੁ ਢੇਰੀ ਆਹ ਕੁੱਟ ਕੇ ਰੱਖ ਲਈ ਕਿ ਬਾਅਦ ਘਾਟ ਕਿਸੇ ਥਾਂ ਹੋ ਜਾਂਦੀ ਆ। ਤੇ ਇੱਧਰ ਪੱਲੀਆਂ ਦਾ ਹਾਲ ਐਂ ਲੱਗਦਾ ਸੀ ਸਾਨੂੰ ਵੀ ਪੰਜ ਚਾਰ ਪੱਲੀਆਂ ਦਾ ਅਸੀਂ ਪਾੜ ਦਿਆਂਗੇ, ਤੇ ਪਰ ਪੱਲੀ ਇੱਕ ਵੀ ਨਹੀਂ ਪਾਟੀ ਖੈਰ ਸੁੱਖ ਨਾਲ। ਪੱਲੀਆਂ ਸਹੀ ਸਲਾਮਤ ਆ। ਤੇ ਉਹ ਇੱਕ ਬੋਦੀ ਜੀ ਪੱਲੀ ਲਾ ਲਈ ਸੀਗੀ, ਉਹ ਤਾਂ ਕੰਮ ਪਹਿਲੀਆਂ 'ਚ ਹੀ ਭਰਾੜ ਹੋਣ ਲੱਗ ਸੀ, ਉਹ ਤਾਂ ਪਹਿਲੀ ਪ੍ਰਾਣ ਛੱਡੀ ਬੈਠੀ ਸੀਗੀ, ਇਹ ਤਾਂ ਇਹ ਰਿਟਾਇਰ ਕਰਤੀ ਸੀ। ਹਾਂ, ਫਰਿੱਜ ਕਰਦੇ ਆ ਸਿੱਧਾ, ਇਹ ਉਹਦੀ ਰਿਟਾਇਰ ਕਰਤੀ ਸੀ, ਇਹ ਨਹੀਂ ਮਖਾ ਕੱਢਦੀ। ਤੇ ਇੱਧਰ ਐਂ ਚੜਾਤਾ ਮਾਲ, ਤਿੰਨ ਇੰਚ ਤੋਂ ਵੱਧ ਆ ਕੁੱਟ ਕਟਹਿਰਾ ਕਰਕੇ ਤਿੰਨ ਇੰਚ ਇਹ ਬਚ ਜੂਗਾ। ਤੇ ਮਸ਼ੀਨ ਪਾ ਕੇ ਗੱਗੂ ਵਾਲੇ ਪਾਸੇ ਉਧਰ ਤੋਰ ਲੀਆਂ ਗੱਡੀਆਂ ਤੇ ਉਧਰ ਲਾਉਣੇ ਆ ਡਿਊਟੀ ਹੁਣ ਜਾ ਕੇ। ਵਾਹਿਗੁਰੂ, ਸਤਿ ਸ੍ਰੀ ਅਕਾਲ। ਆ ਗਏ ਮਾਸੀ? ਹੋਰ ਬਸ ਸਾਢੇ ਤਿੰਨ ਘੰਟੇ ਲੱਗੇ ਉਧਰ। ਵਾਧੂ ਰੋੜੇ ਤਾਂ ਉਹ ਬਚੀ ਆ ਟਰਾਲੀ ਪਾਉਣੀ, ਇੱਧਰ ਹੀ ਲਿਆਉਣੇ ਆ। ਆ ਪਈ ਇੱਧਰ ਤਿਆਰੀ ਕਰੀ ਤਾਂ ਉਹ ਫਿਰ ਤਾਂ ਗੱਗੂ ਨੌਜਵਾਨ ਉੱਥੇ ਆਪਣੇ ਵਾਲੇ ਅਮਨ ਨੇ ਥੋੜਾ ਜਿਹਾ ਖੁਲਣੀ ਚ ਪਾਉਣ ਪੂਣ ਉੱਥੇ ਰੋੜੇ ਜੇ ਕੁੱਟਣੇ। ਤੇ ਸਾਹਮਣੇ ਨਿਆਈਆਂ ਦਾ ਨਜ਼ਾਰਾ ਤੇ ਸੂਰਜ ਮਿੱਤਰ ਪਿਆਰਾ ਅੱਜ ਗਾਇਬ ਆ, ਇਹਨੇ ਦਿਖਾਈ ਨਹੀਂ ਦਿੱਤੀ। ਤੇ ਕੰਮ ਬੱਦਲਬਾਈ ਟਾਈਪ ਮਾਹੌਲ ਗੱਲਬਾਤ ਹੋਈ ਪਈ ਆ। ਖੈਰ ਉਤਰਦੇ ਥੱਲੇ ਤੇ ਇੱਥੇ ਲਾਉਣੇ ਆ ਹੁਣ ਬਾਕੀ ਦੀ ਡਿਊਟੀ ਅੱਜ ਦੀ। ਇੱਕ ਵਾਰੀ ਕੰਮ ਕਾਹਦਾ ਰੁਕਿਆ, ਠੰਡਾ ਜਿਹਾ ਹੋ ਗਿਆ, ਕੋਈ ਰੋਟੀ ਨੂੰ ਭੱਜ ਗਿਆ ਤੇ ਕੋਈ ਚਾਹ ਨੂੰ ਪੈ ਗਿਆ।
ਕੋਈ ਵੱਡੇ ਨਾ ਜੋ ਲਿਖਦੇ ਹੁੰਦੇ।
ਕੀ ਆ ਓਏ?
ਓਏ ਓਏ ਵਧੀਆ ਸਵਾਦ ਲੱਗਣਗੇ। ਸਮਾਂ ਇਸ ਵਕਤ ਪੂਰਾ ਡੇਢ ਵਜੇ ਦਾ ਹੋ ਚੁੱਕਿਆ ਤੇ ਨੌਜਵਾਨ ਚਾਹ ਦੇ ਨਾਲ ਛੋਲੇ ਛਕ ਰਹੇ ਨੇ। ਸਵਾਦ ਲੱਗਦਾ ਚਾਹ ਨਾਲ ਤੇ ਰੋਜ਼ ਦੇ ਕੰਮ ਆ?
ਖਾਣ ਦਾ ਗੁੜ ਨਾਲ ਮੈਂ ਤਾਂ
ਗੁੜ ਨਾਲ ਠੀਕ ਆ। ਚਾਚਾ ਕਿਵੇਂ ਆ?
ਉਹਨੂੰ ਖਵਾਇਆ, ਉਹਨੂੰ ਖਵਾਇਆ।
ਤਕੜਾ?
ਉਹ ਜਾਂਦਾ ਸਬਜ਼ੀ ਮੈਂ।
ਧੁੱਪ ਨਿਕਲੇ ਗਰਮੀ ਲੱਗਦੀ ਤੇ ਨਾਲੇ ਹੱਥ ਮਿਲਾ ਲੈਣ ਨਾਲੇ ਚਨੇ ਖਵਾ ਦਿੰਦੇ ਆ।
ਗਰਮੀ ਮੈਨੂੰ ਕਹਿੰਦਾ ਬੱਦਲ ਨਿਕਲੇ ਤੇ ਗਰਮੀ ਕਿਤੇ ਬਹੁਤ।
ਹੂੰ ਨਾ ਹਮ ਤਾਂ ਚੱਕ ਲਿਆ ਘੁੰਡ ਸੂਰਜ ਨੇ।
ਉਹ ਮੰਜੀ ਲੈ ਜਾਣੀ ਟਾਹਲੀ ਤੇ।
ਹੂੰ ਟਾਹਲੀ ਥੱਲੇ। ਵਾਹਿਗੁਰੂ ਜੀ, ਪੌਣੇ ਦੋ ਵਜੇ ਲੈ ਲਿਆ ਰੱਬ ਦਾ ਨਾਂ ਤੇ ਪਹਿਲੀ ਗੱਡੀ ਦਸ ਫੁੱਟ ਆਪ ਅੰਦਰ ਲਾ ਕੇ ਆਉਣਗੇ। ਇਹਨਾਂ ਦੇ ਕੰਮ ਪੈਂਡਾ ਥੋੜਾ ਜਿਹਾ ਲੰਮਾ ਹੋ ਜੂਗਾ ਤੇ ਤਾਂ ਕਰਕੇ ਤੇ ਮੈਂ ਕਿਹਾ ਦੋ ਜਣੇ ਲੱਗ ਜਾਂਗੇ ਪੱਲੀ ਤੇ। ਤੇ ਆਪਣੇ ਵਾਲੇ ਪਾਸੇ ਤਾਂ ਗੇਟ ਕੋਲ ਹੀ ਆ ਜਾਂਦੀ ਸੀ ਗੱਡੀ। ਬਾਹਰ ਰੁਕ ਜਾ ਓਏ।
ਲਿਆ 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 ਦਵਾ ਦਵਾ। ਇਧਰੋਂ ਬੱਠਲਾਂ ਨਾਲ ਕੰਮ ਚਲਾ ਲਿਆ ਟਾਕੀ ਵਿੱਚ ਦੀ, ਤੇ ਮੈਂ ਗੱਗੂ ਨੂੰ ਕਿਹਾ, ਮੈਂ ਕਿਹਾ ਪੈਂਡਾ ਥੋੜਾ ਜਿਹਾ ਦੂਰ ਪੈਂਦਾ ਉਵੇਂ ਪੱਲੀ ਬਗਲ ਕੇ, ਤੇ ਥੋੜਾ ਬੱਠਲਾਂ ਨਾਲ ਚਲਾ ਕੰਮ, ਮੈਂ ਕਿਹਾ ਮਾੜਾ ਮੋਟਾ ਇੱਥੇ। ਲਿਆ ਲਿਆ ਲਿਆ। ਹਾਂ, ਇੱਥੇ ਇੱਕ ਘੰਟੇ 'ਚ ਮੁੰਡਿਆਂ ਨੇ ਕਿੰਨਾ ਕਾਰੋਬਾਰ ਨਿਬੇੜਿਆ, ਸਹੀ ਪੂਰਾ ਇੱਕ ਘੰਟਾ ਹੋ ਗਿਆ। ਉਹ ਸਾਹਮਣੇ ਵਾਲੇ ਦੋ ਕਮਰੇ ਤੇ ਆਹ ਤੇ ਇੱਧਰ ਟੋਟਾ ਵਾਲਾ ਮਾਹੌਲ, ਤੇ ਮੁੰਡੇ ਕਹਿੰਦੇ ਕੱਪੜਿਆਂ ਤੋਂ ਬਾਹਰ ਹੋਏ ਫਿਰਦੇ ਆ। ਲਿਆਓ ਡਲਿਆਂ ਵਾਲੀ ਟਰਾਲੀ ਲਾਉਣੇ ਆ ਨਵੀਂ ਲਿਆ ਕੇ, ਇਹਦੇ ਨਾਲ ਪਾਣੀ ਧਾਣੀ ਪੀ ਲਓ ਉਹਨੇ ਲੋਟਾ ਥੋੜੇ ਥੋੜੇ ਜਿੱਥੇ ਘੱਟ ਹੋਏ ਦੁਬਾਰੇ ਗੇੜਾ ਦੇ ਲਾਂਗੇ।
ਗੱਗੂ ਦੀ ਤੁੱਕੀ ਕੱਢਤੀ। ਓਏ, ਗੱਗੂ ਦੀ ਤੁੱਕੀ ਕੱਢਤੀ, ਐਂ ਵਰ ਕੇ ਬੱਠਲ ਲੈ ਗਿਆ ਤੇ ਇੱਥੇ ਆ ਗਿਆ ਸੀਗਾ।
ਮੋਢੇ ਜਿਹੇ ਤੇ ਧਰ ਲੈਂਦਾ ਹੁੰਦਾ ਰੇੜਾ ਕਰਕੇ।
ਹੁਣ ਤਾਂ ਬੱਠਲ ਵੀ ਨਹੀਂ ਚੱਕਿਆ ਇਹਨਾਂ ਸੀ, ਗੱਡੇ ਪੈਂਦਾ ਸੀ।
ਤਿੰਨ ਵੱਜ ਕੇ ਚਾਲੀ ਮਿੰਟਾਂ ਦਾ ਟਾਈਮ ਹੋ ਗਿਆ ਤੇ ਨਾਲ ਨਾਲ ਨੀਰੇ ਚਾਰੇ ਦੀ ਡਿਊਟੀ ਵੀ ਨਿਭਾਉਣੀ ਪੈਂਦੀ ਆ। ਮੱਝਾਂ ਨੂੰ ਨੀਰਾ ਚਾਰਾ ਪਾ ਗਿਆ ਉਹਨੇ, ਉਹ ਕਹਿੰਦੇ ਅਸੀਂ ਭਾਈ ਐਕਸਟਰਾ ਰੋੜੇ ਕੁੱਟ ਕੇ ਰੱਖ ਲੈਨੇ ਆ ਵਾਧੂ ਜਿਹੜੇ ਲੋੜ ਪੈ ਜੂ ਫੇਰ। ਤੇ ਉਹਨੇ ਗੱਡੀ ਇਹਨਾਂ ਨੇ ਇੱਧਰਲੇ ਪਾਸੇ ਲਾ ਲਈ ਤੇ ਹੁਣ ਉਹ ਜਿਹੜਾ ਬਾਕੀ ਦਾ ਰਹਿੰਦਾ ਕਾਰਿਆਕਰਮ ਕੋਠੀ ਵਾਲਾ ਘਰ ਵਾਲਾ ਉਧਰਲਾ, ਉਧਰ ਫੇਰ ਲਾ ਲੈਨੇ ਆ ਜਾ ਕੇ ਇਹਨੂੰ। ਉਹ ਇਹਨੂੰ ਪਿਆ ਰਹਿਣ ਦੇ, ਉਹ ਮਗਰੋਂ ਮਗਰੋਂ ਇੱਥੇ ਸਿੱਟ ਲਾਂਗੇ ਇਹਨੂੰ। ਚੱਲ ਬਾਈ ਓਏ, ਕਰਦੇ ਸਟਾਰਟ ਗੱਡੀ। ਗੁੜ ਨਾਲ ਦੁੱਧ ਦਾ ਪੀ ਲਿਆ ਕੌਲਾ। ਐ ਚੱਕ ਓਏ ਗੱਗੂ, ਪਹਿਲਾਂ ਤੈਨੂੰ ਵਧਾਈਆਂ ਮਾਸੀ, ਫਿਰ ਤੈਨੂੰ ਵਧਾਈਆਂ ਕਾਲੇ, ਫਿਰ ਤੈਨੂੰ ਵੀ ਵਧਾਈਆਂ।
ਤੈਨੂੰ ਵੀ ਹੋਣਗੇ।
ਹਾਂ, ਤੇ ਸਮਾਂ ਚਾਰ ਵੱਜ ਕੇ ਛੱਬੀ ਕੁ ਮਿੰਟਾਂ ਦਾ ਹੋਣ ਵਾਲਾ ਗਾ ਤੇ ਦੋ ਘੰਟੇ ਇੱਧਰ ਚਲਾ ਲਈ ਕਿ ਵੱਧ ਹੋ ਗਿਆ, ਦੋ ਘੰਟੇ ਹੋ ਗਏ, ਅੱਧਾ ਘੰਟਾ ਉਹ ਲਾ ਲਓ। ਅਗਰ ਰੋਕਾ ਦੋ ਵਾਰੀ ਵਿੱਚ ਦੀ ਚਾਹ ਪੀ ਲਈ, ਰੋਕਾ ਰਕਾਈ ਲਾ ਕੇ ਬਸ ਇੱਧਰ ਵੀ ਹੋ ਗਏ। ਬਸ ਹਿਸਾਬ ਜਿਹਾ ਬਣਾ ਲਓ ਯਾਰ, ਪੌਣੇ ਕੁ ਦੋ ਵਜੇ ਲੱਗੇ ਸੀ ਇਹ ਤੇ ਸਾਰੀ ਐਨ ਆਹ ਬਣਾ ਦੀ ਢੋਲਕੀ।
ਤੇ ਆ ਬਾਹਰਲਾ ਏਰੀਆ ਰਹਿੰਦਾ, ਇਹ ਹਜੇ ਕੁੱਟ ਕਟਾਈ ਕਰਨੀ ਹੈ ਇਹਦੀ ਥੋੜੀ ਜੀ। ਇਹ ਮਗਰੋਂ ਰੇਤਾ ਸਿੱਟਿਆ ਸੀ ਤੇ ਇਹਦੇ ਵਾਸਤੇ ਅੱਡ ਕੇਰਾਂ ਛੇ ਟਰਾਲੀਆਂ ਨੌਜਵਾਨਾਂ ਨੇ ਕੋਤਰਤੀਆਂ ਅੱਜ ਰੋੜਿਆਂ ਦੀਆਂ। ਬਹੁਤ ਆ ਮਾਸੀ ਇੰਨੀਆਂ ਤਾਂ। ਹਾਂ, ਤੇ ਚਾਰ ਨੌਜਵਾਨ ਤੇ ਲਟੋਪਿੰਗ ਤੜਕੇ ਨੌ ਵਜੇ ਦੇ ਹੋਈ ਜਾਂਦੇ ਸੀ ਲਗਾਤਾਰ। ਤੇ ਉਹ ਉਧਰ ਦਰਸ਼ਕ ਵੀਰ ਹੁਮ ਹਮਾ ਕੇ ਪਹੁੰਚੇ ਹੋਏ ਆ, ਤੇ ਉਹ ਇੱਥੋਂ ਥੱਕ ਹਾਰ ਕੇ ਅੱਕ ਕੇ ਉਧਰ ਬਾਗੇ ਦੇਖ ਕੇ ਮਸ਼ੀਨ ਦਾ ਖੜਕਾ ਜ਼ਿਆਦੇ ਆ ਕਹਿੰਦੇ। ਚਾਚੇ ਦਾ ਝਾੜੂ ਲਿਆ। ਠੀਕ ਆ, ਮੁਰ ਗਿਆ। ਤੇ ਸੋਹਣੀ ਝੁੱਟੀ ਲਾ ਲਈ ਬਈ ਨੌਜਵਾਨਾਂ ਨੇ। ਤੇ ਇੱਧਰ ਦੋ ਦਰਸ਼ਕ ਵੀਰ ਚਾਚੇ ਹੋਰੇ, ਤੇ ਇਹਨਾਂ ਕੋਲੇ ਗੇੜਾ ਕੱਢ ਦਿਆਂਗੇ। ਹਾਂ ਕੱਟੇ ਲੋਟਾਂ ਇਹ ਬਈ ਕੱਟੇ ਨੂੰ ਲੋਟ ਕਰਨ ਚ ਆਹ ਚਾਚੇ ਦਾ ਬਹੁਤ ਵੱਡਾ ਹੱਥ ਹੈਗਾ। ਜਦੋਂ ਪਹਿਲਾਂ ਮਿਸਤਰੀ ਲੱਗਿਆ ਹੁੰਦਾ ਸੀਗਾ ਤੇ ਚਾਚਾ ਚੱਕਦਾ ਆ ਕੇ ਕਾਲਾ ਪੀਲਾ ਤੇਲ ਜਿਹੜਾ ਲੋਟ ਆਉਂਦਾ ਉਹੀ ਲਾ ਦਿੰਦਾ, ਕਦੇ ਕੀੜਿਆਂ ਵਾਲਾ ਕਦੇ ਕਾਲਾ।
ਹਾਂ,
ਲੋਟ ਆ ਝੁੱਟੀ ਵਧੀਆ ਲੱਗੀ ਸਾਡੀ।
ਬਹੁਤ ਵਧੀਆ ਜੀ, ਬਹੁਤ ਵਧੀਆ।
ਤਾਂ ਕੱਲ ਦੇ ਲੱਗੇ ਸੀ ਦਰਸ਼ਨ ਚਾਚਾ ਤੇ ਆਹ ਆਪਣਾ ਚਾਚਾ ਡਰਾਉਣ, ਉਹ ਬੜੀ ਭੈੜੀ ਮਸ਼ੀਨ, ਅੱਠ ਨੌ ਬੰਦਿਆਂ ਨੂੰ ਨਹੀਂ ਦਵਾਲ। ਖੈਰ ਸੁੱਖ ਨਾਲ ਬਈ ਸੋਹਣਾ ਕੰਮ ਨਿਬੜਿਆ। ਬਾਕੀ ਬੰਦਿਆਂ ਤੇ ਡਿਪੈਂਡ ਕਰਦੇ ਬਈ, ਜੇ ਦਸ ਬੰਦੇ ਹੋਣ ਗਿੱਜ ਗਿੱਜ ਕਰੀ ਗਏ ਫਿਰ ਉਹ ਵੀ ਨਹੀਂ ਕੋਈ ਲੱਜਤ ਵਾਲੀ ਗੱਲ ਹੁੰਦੀ। ਹੁਣ ਜੇ ਬੰਦੇ ਪੂਰੇ ਪੂਰੇ ਚਾਰ ਹੀ ਆ, ਚਾਰਾਂ ਦੀ ਡਿਊਟੀਆਂ ਵੰਡੀਆਂ ਹੋਈਆਂ ਸੀ ਤੇ ਕਿਸੇ ਕੋਲੇ ਖੜਨ ਦਾ ਟਾਈਮ ਨਹੀਂ। ਜੇ ਮੰਨ ਲਓ ਛੇ ਬੰਦੇ ਹੁੰਦੇ ਫਿਰ ਇੱਕ ਦੋ ਬੰਦੇ ਜਿਹੜੇ ਵੱਧ ਹੁੰਦੇ ਉਹ ਇੱਕ ਦੂਜੇ ਦੇ ਮੂੰਹ ਬੰਨੀ ਵੇਖਦੇ ਕਿ ਹੁਣ ਇਹ ਬੱਠਲ ਚੱਕੂਆ ਜਾਂ ਇਹ ਚੱਕੂਆ। ਜਦੋਂ ਪਤਾ ਹੀ ਹੁੰਦਾ ਸੀ ਹੁਣ ਵੀ ਮੈਂ ਆਪਦੀ ਪੱਲੀ ਖਿੱਚਣੀ ਜਾਂ ਬੱਠਲ ਚੱਕਣਾਗਾ, ਤੇ ਫਿਰ ਕੰਮ ਤਾਂ ਲਗਾਤਾਰ ਵਧੀਆ ਸੋਹਣਾ ਨਿਬੜੀ ਗਿਆ। ਤੇ ਬਾਕੀ ਉਧਰਲੇ ਪਾਸੇ ਪੱਲੀ ਵਾਲਾ ਕੰਮ ਬਹੁਤ ਸੋਹਣਾ ਲੋਟ ਆਇਆ, ਤੇ ਇੱਧਰ ਥੋੜ੍ਹੀਆਂ ਪੱਲੀਆਂ ਖਿੱਚੀਆਂ ਸੀ, ਫਿਰ ਮੈਂ ਤੇ ਗੱਗੂ ਬੱਠਲਾਂ ਨਾਲ ਲੱਗ ਗਏ ਤੇ ਪੱਲੀ ਨਾਲ ਜ਼ਿਆਦਾ ਕੰਮ ਨਿਬੜਦਾ ਸੀ ਉਧਰ।
ਤਾਂ ਮੋਟਾ ਉਹ ਕਰਕੇ ਮਾੜਾ ਜਿਹਾ ਪਾਥੀਆਂ ਨਾਲ ਦੇ ਕੋਈ ਅੱਧੀ ਟਰੈਲੀ ਕਿ ਨਹੀਂ।
ਪੱਲੀਆਂ ਦੇ ਪਾ ਲੈਂਦੇ ਸੀ, ਲੈ ਜਾਂਦੇ ਆ।
ਹਾਂ, ਤੇ ਬਾਕੀ ਭਾਈ ਇਹ ਲੋਟ ਆ ਮਾਹੌਲ ਤੇ ਮਸ਼ੀਨਰੀ ਥਾਂ ਟਿਕਾਣੇ ਲਾਉਣੇ ਆ, ਤੇ ਸਮਾਂ ਬਸ ਸਾਢੇ ਚਾਰ ਤੋਂ ਫਿਰ ਟੱਪ ਗਿਆ ਤੇ ਨਹਾਉਣੇ ਧੋਣੇ ਤੇ ਅਗਲਾ ਪ੍ਰੋਗਰਾਮ ਤੁਹਾਨੂੰ ਕੱਲ੍ਹ ਨੂੰ ਵਿਖਾਵਾਂਗੇ। ਤੇ ਅੱਜ ਦਾ ਆਪਣਾ ਰੰਗਾ ਰੰਗ ਕਾਰਿਆਕਰਮ ਇੱਥੇ ਹੀ ਸਮਾਪਤ ਕਰ ਦਿਆਂਗੇ, ਤੇ ਜੁੜੇ ਰਹੋ channel ਦੇ ਨਾਲ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਤੇ ਜਿਹੜੇ ਨਵੇਂ ਆਏ ਆ channel ਨੂੰ subscribe ਜ਼ਰੂਰ ਕਰ ਲਿਓ।
ਹੂੰ ਫਿਰ ਇਹਦੀ ਟਰੈਲੀ ਭਰ
ਆਖੀ ਚਾਚਾ ਫਰਮਾਇਸ਼ ਲਵਾ ਦਈਏ, ਦੱਬ ਕੇ ਗਏ ਕਹੇ ਦੇ ਮਾੜਾ subscribe ਕਰ ਲਓ ਕਹਦੇ।
ਉਹ ਇੰਨਾ ਨਹੀਂ ਜਾਣਦਾ। ਕਾਕਾ ਰੱਖਾ।
ਹਾਂ
ਉਹੀ ਕਰ ਲੋ ਆਖਦੇ ਜਿਹੜਾ ਕਹਿੰਦੇ ਹੁੰਦੇ।
ਠੀਕ ਹੈ, ਲੋਟ ਆ ਭਾਈ, ਜੁੜੇ ਰਹੋ channel ਦੇ ਨਾਲ। ਧੰਨਵਾਦ ਤੁਹਾਡਾ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਵੀਡੀਓ ਨੂੰ ਦੇਖਦੇ ਹੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।